ਕਿਉਂ? ਦੋਸਤੋ, ਅੱਜ ਅਸੀਂ ਜਾ ਰਹੇ ਹਾਂ Raipur Maidaan ਤੇ ਨੰਗਲ ਵਿੱਚ ਹੀ ਜਾਣਾ ਪੈਂਦਾ, ਪਾਸ ਲੈਣਾ ਪੈਂਦਾ ਤੇ ਪਾਸ ਆਪਾਂ ਲੈ ਲਿਆ ਆ ਤੇ ਹੁਣ ਜਾ ਰਹੇ Raipur Maidaan. ਤੁਹਾਨੂੰ ਦਿਖਾਣੇ ਜਾ ਕੇ ਉੱਥੇ ਵਿਊ। ਕਹਿੰਦੇ most of pre wedding shoot ਉੱਥੇ ਹੀ ਹੁੰਦੇ ਆ। ਅੱਜ ਤੁਹਾਨੂੰ ਦਿਖਾਣੇ ਜਾ ਕੇ, ਆਜੋ।
ਹਾਂਜੀ, ਇੱਥੋਂ ਪਾਸ ਮਿਲਦਾ ਹੈ ਜੀ, ਆਹ ਦੇਖ ਲਓ। ਤੇ ਪਾਸ ਲੈਣਾ ਪੈਂਦਾ, ਬਿਲਕੁਲ ਫ੍ਰੀ ਪਾਸ ਹੁੰਦਾ ਜੀ। ਇੱਥੋਂ ਪਾਸ ਲੈ, ਹੁਣ ਕੁਲਚੇ ਖਾ ਰਹੇ ਆ, ਭੁੱਖ ਲੱਗ ਗਈ ਸੀ। ਹਾਂਜੀ, ਇਹ ਭਰਾ ਦੀਆਂ ਰੇਹੜੀਆਂ ਇੱਥੇ ਤਿੰਨ ਲੱਗੀਆਂ ਆ ਤੇ ਜਦੋਂ ਵੀ ਆਪਾਂ ਆਈਦਾ ਤੇ ਇਹਨਾਂ ਕੋਲੇ ਹੀ ਕੁਲਚੇ ਖਾਈਦੇ ਆ ਤੇ ਬਹੁਤ ਵਧੀਆ ਕੁਲਚੇ ਰੇਹੜੀਆਂ। ਤੁਸੀਂ ਵੀ ਜਦੋਂ ਆਣਾ ਭਰਾ ਦੇ ਕੋਲ ਜ਼ਰੂਰ ਕੁਲਚੇ ਖਾ ਕੇ ਜਾਣਾ, ਬਹੁਤ ਹੀ ਸਵਾਦ ਕੁਲਚੇ ਟਿੱਕੀਆਂ ਨਾਲ। ਹਾਂਜੀ, ਇਹ ਹੁਣ ਪੰਜਾਬ ਦੀ ਚੈੱਕ ਪੋਸਟ ਆ ਗਈ ਤੇ ਇਹ ਦੇਖ ਲਓ ਹੱਥ ਦਿੰਦੇ ਆ ਤੇ ਇੱਥੇ ਹੁਣ ਗੁਲਸ਼ਨ ਨੇ ਪਾਸ ਚੈੱਕ ਕਰਾਇਆ ਇਹਨਾਂ ਨੂੰ ਤੇ ਹੁਣ ਆਪਾਂ ਅੱਗੇ ਜਾ ਰਹੇ ਹਾਂ। ਕਿੰਨਾ ਵਧੀਆ ਵਿਊ ਆ ਤੇ ਆਪਾਂ ਬੈਠੇ ਆ ਵਿੱਚ।
ਕਿਹਦੀ?
ਆ ਗਈ ਆ ਤੇ ਬਹੁਤ ਵਧੀਆ ਵਿਊ ਆ ਤੇ ਛੋਟੀ ਜਿਹੀ ਆ ਵੈਸੇ ਇਹ, ਕਾਫੀ ਵਧੀਆ ਆ, ਜਾਣੀ ਕਿ ਪਿੰਡ ਦੇਖ ਲਓ ਕਿੰਨੇ ਸੋਹਣੇ ਆ। ਲਓ ਜੀ, ਅਸੀਂ ਹੁਣ ਪਹੁੰਚ ਗਏ ਆ ਸੀ ਰੌਕ ਹੋਟਲ ਤੇ ਬਹੁਤ ਵਧੀਆ ਵਿਊ ਆ ਇੱਥੇ ਦਾ ਤੇ ਆਪਾਂ ਹੁਣ ਦਿਖਾਵਾਂਗੇ ਤੁਹਾਨੂੰ ਨਜ਼ਾਰੇ। ਅਸੀਂ ਹੁਣ ਤੇ ਰੋਟੀ ਖਾ ਲਈਏ, ਥੋੜ੍ਹੀ ਜਿਹੀ ਭੁੱਖ ਲੱਗੀ ਸੀ ਤੇ ਇੱਥੇ ਵੀ ਬਹੁਤ ਵਧੀਆ ਵਿਊ ਆ ਤੇ ਕਾਫੀ ਵਧੀਆ। ਦੇਖ ਲਓ ਘਰ ਕਿੰਨੇ ਸੋਹਣੇ ਬਣਾਏ ਆ। ਵੈਸੇ ਪ੍ਰੀ ਵੈਡਿੰਗ ਲਈ ਆ ਸਾਰੇ ਸ਼ੂਟ ਹੁੰਦੇ ਇੱਥੇ ਸਾਰੇ ਤੇ ਥੱਲੇ ਪਾਰਕਿੰਗ। ਤੇ ਕੁਛ ਖਾ ਲਈਏ, ਭੁੱਖ ਲੱਗੀ ਸੀ।
ਆਪਾਂ 50,000 ਦਿਹਾੜੀ ਪਾ ਲਈ ਆ।
ਬਸ ਆਪਾਂ ਸਪੀਕਰ ਭੁੱਲ ਗਏ ਸੀਗੇ ਗੱਡੀ 'ਚ ਤੇ ਹੁਣ ਲਵੀ ਨੂੰ ਭੇਜਿਆ, ਮੈਂ ਕਿਹਾ ਲਵੀ ਸਪੀਕਰ ਚੱਕ ਲਿਆ, ਫਿਰ ਭੈਣ ਚੋ ਗਾਣੇ ਵੀ ਸੁਣਨੇ ਆਪਾਂ।
ਹਾਂ, ਸਹੀ ਹੈ।
ਪਹੁੰਚ ਗਏ। ਲਵੀ ਸਪੀਕਰ ਲੈ ਕੇ ਆ ਗਿਆ ਤਾਂ ਫਿਰ ਇਹ ਤੋਂ ਬਿਨਾਂ ਫਿਰ ਆਪਾਂ ਸਰਵਾਈਵ ਕਿੱਦਾਂ ਕਰਨਾ ਸੀਗਾ?
ਜ਼ਿੰਦਗੀ।
ਆਜੋ, ਤੁਹਾਨੂੰ ਦਿਖਾਈਏ Jannat, ਆਜੋ।
ਵਾਓ,
ਬਾਕੀ ਤੁਸੀਂ ਮੈਨੂੰ ਦੱਸ, आप मुझे ना भेज दो वो
ਵਿਊ ਦੇਖੋ ਭਾਜੀ ਕਿੰਨਾ ਵਧੀਆ ਯਾਰ, ਬਹੁਤ ਹੀ ਸੋਹਣਾ ਵਿਊ ਆ ਤੇ ਤੁਸੀਂ ਵੀ ਜ਼ਰੂਰ ਇੱਥੇ ਆਇਓ ਯਾਰ ਇੱਕ ਵਾਰੀ ਟਾਈਮ ਕੱਢ ਕੇ।
रिजॉर्ट से मिल जाएंगे।
ਕਾਫੀ ਵਧੀਆ ਇੱਥੇ ਰੂਮ ਵੀ ਮਿਲ ਜਾਂਦੇ ਆ, ਆਪਾਂ ਰਾਤ ਵੀ ਸਟੇ ਕਰ ਸਕਦੇ ਆ। ਤੇ ਹੁਣ ਆਪਾਂ ਅੱਗੇ ਜਾ ਰਹੇ ਆ, ਬੋਟਿੰਗ ਕਰਨੀ ਆ ਤੇ ਨਾਲ ਟਾਪੂ ਤੇ ਵੀ ਜਾਣਾ ਆ। ਤੇ ਆਹ ਦੇਖ ਲਓ ਮਜ਼ੇ ਲੈਂਦੇ, ਉਧਰ ਸ਼ੂਟ ਚੱਲਦਾ ਹੈ, ਉੱਪਰ ਦੇਖ ਲਓ ਸ਼ੂਟਿੰਗ ਬਹੁਤ ਚੱਲਦੀ ਹੈ ਇੱਥੇ, ਬਹੁਤ ਗਾਣਿਆਂ ਦੇ ਸ਼ੂਟ ਹੁੰਦੇ ਇੱਥੇ। ਤੇ ਦੇਖ ਲਓ ਕਿੰਨਾ ਵਧੀਆ ਪਾਣੀ ਆ, ਮਜ਼ੇ ਲੈ ਰਹੇ ਬੰਦੇ।
ਮੈਂ ਕਿਹਾ ਆ ਗਏ ਆਪਾਂ Jannat.
ਹਾਂਜੀ, ਹੁਣ ਬੋਟਿੰਗ, ਆਹ ਦੇਖ ਲਓ ਜੀ।
ਆਪਾਂ ਕਰਨੀ ਆ ਬੋਟਿੰਗ।
ਚੱਲੇ ਬੋਟਿੰਗ ਕਰਨ, ਦੇਖ ਲਓ, ਕਾਫੀ ਡਰ ਵੀ ਲੱਗਦਾ ਇੱਥੇ ਆ ਕੇ। ਵਧੀਆ ਵੈਸੇ ਕਾਫੀ।
ਕਿਹੜੀ ਲੈ ਕੇ ਜਾਣੀ, ਉਹ ਵਾਲੀ? ਆਪਾਂ ਆਹੀ ਲੈ ਕੇ ਜਾਣੀ ਆ। ਲਓ ਜੀ, ਹੁਣ ਜੈਕਟਾਂ ਪਾ ਲਈਆਂ।
ਆਪਾਂ ਲਾਈਫ ਜੈਕਟਸ ਲਾ ਲਈਆਂ, ਲੌਕ ਲੱਗ ਗਏ ਆ।
ਇੱਧਰ ਵੀ ਲੌਕ ਲੱਗ ਗਏ ਆ।
ਠੀਕ ਹੈ।
ਹੋਰ ਹੋਰ।
ਤੇ we are ready to go, ready to go.
ਆਪਾਂ ਕਿਹੜੀ ਕੇ ਜਾਣਾ ਆ? ਨਾ ਬੋਟ ਸਾਡੀ, ਆ ਬੋਟ ਆ।
ਬੋਟ ਪੀਲੀ ਰੰਗ ਦੀ।
ਇਹਦੇ ਵਿੱਚ ਜਾਣਾ ਆਪਾਂ ਹੁਣ।
Ride, ride.
ਦੜੂਕ ਬਾਣਪੁਰੀ।
ਪੀਲੀ ਲੈ ਕੇ ਜਾਣੀ।
ਉਧਰੋਂ ਜਾਣਾ।
ਚਲੋ।
ਸੌਰੀ ਸੌਰੀ ਸੌਰੀ, ਆ ਜਾਓ ਜੀ।
ਆਰਪੀਐਮ ਤੇ ਚੱਲਦੀ ਨਾ, ਕਿਲੋਮੀਟਰ ਤੇ ਚੱਲਦੀ ਹੈ। ਤੇਜ਼ ਵੀ ਕਰਦਾ।
ਮੂਹਰੇ।
ਖੜੇ ਹੋਣਾ, ਖੜੇ ਖੜੇ। 2 ਮਿੰਟ ਤੁਸੀਂ ਵੀ ਜਾਓ, ਭਾਜੀ ਕੋਲ ਖੜੇ।
ਯਾਰ ਗਿੱਲੇ ਨਾ ਕਰੀਂ।
ਇਹ ਭਾਜੀ ਸਾਨੂੰ ਲੈ ਕੇ ਜਾ ਰਹੇ ਆ।
ਇਹਨੇ ਪੀਣਾ।
ਖੜ ਸਕਦੇ ਆ?
ਇਹ ਠੀਕ ਆ ਭਰਾ, ਉਲਟਾ ਨਾ ਨਹੀਂ ਹੋਰ।
ਆਜੋ। ਕਿੱਦਾਂ ਲੱਗੇ ਓਏ?
ਕਿੱਦਾਂ ਬਾਬੇ?
ਓਹੋ ਭਾਈ, ਬਹੁਤ ਖਤਰਨਾਕ ਭੈਣ ਚੋ, ਧਿਆਨ ਨਾਲ ਹੋਇਓ ਜਿਹਨੇ ਵੀ ਹੋਣਾ ਇੱਥੇ।
ਹਾਂਜੀ, ਅਸੀਂ ਹੁਣ ਚੱਲੇ ਹੈਗੇ ਟਾਪੂ ਤੇ, ਤੇ ਟਾਪੂ ਪਾਣੀ ਦੇ ਵਿੱਚ ਆ, ਬਹੁਤ ਵਧੀਆ ਆ, ਯਾਨੀ ਕਿ ਵਿਊ ਕਹਿੰਦੇ ਆ ਜੀ, ਦੱਸਿਆ ਇਹਨਾਂ ਨੇ, ਤੇ ਉੱਥੇ ਦਿਖਾਵਾਂਗੇ ਤੁਹਾਨੂੰ ਕਿੱਦਾਂ ਦਾ ਵਿਊ ਆ। ਤੇ ਆਹ ਦੇਖੋ ਪਹੁੰਚ ਗਏ ਆਪਾਂ।
ਤੇ ਇਕੱਲਾ ਹੀ ਆ ਗੱਭੇ, ਇੱਦਾਂ ਜਿੱਦਾਂ ਪਹਾੜ ਜਿਹਾ ਗੱਭੇ ਹੁੰਦਾ, ਡੁੱਬੇ ਆਲੇ ਦੁਆਲੇ ਸਾਰਾ ਕੁਝ ਵਧੀਆ ਹੈ ਕਾਫੀ। ਚਲੋ ਜੀ, ਚੱਲੀਏ ਹੁਣ ਉੱਪਰ ਨੂੰ, ਉੱਪਰ
ਆ ਗਿਆ ਟਾਪੂ।
ਲਓ ਜੀ, ਹੁਣ ਆਪਾਂ ਆ ਗਏ ਆ ਟਾਪੂ ਤੇ।
ਦਿਖਾਉਂਦੇ ਤੁਹਾਨੂੰ ਵਿਊ।
ਬੋਟ ਦਿਖਾ, ਚੱਲੀ ਬੋਟ ਆਪਣੀ।
ਬੋਟ ਚੱਲੀ ਸਾਡੀ ਹੁਣ ਛੱਡ ਕੇ ਸਾਨੂੰ। ਤੇ
ਤੇ ਆ ਜਾਓ ਹੁਣ।
ਟਾਪੂ ਤੇ ਪੁੱਜ ਗਏ ਹੁਣ ਆਪਾਂ, ਤੁਹਾਨੂੰ ਦਿਖਾਉਂਦੇ ਉੱਪਰ। ਓਏ ਵਾਓ,
ਇੰਨਾ ਵਧੀਆ ਵਿਊ ਆ ਨਾ ਕਿ ਤੁਸੀਂ ਟੈਂਟ ਵੀ ਲਿਆਂਦਾ ਹੁੰਦਾ ਨਾ ਯਾਰ, ਆਪਾਂ ਕਿਤੇ ਨਾ ਟੈਂਟ ਲਾ ਲੈਣਾ ਸੀ, ਰਾਤ ਵੀ ਸਟੇ ਕਰ ਸਕਦੇ ਆ। ਬਹੁਤ ਵਧੀਆ ਆਲੇ ਦੁਆਲੇ ਵਿਊ ਆ ਯਾਰ, ਬਹੁਤ ਜ਼ਿਆਦਾ ਵਧੀਆ ਆ।
ਆਹ ਦੇਖ ਲਓ ਜੀ ਕਿੰਨਾ ਵਧੀਆ ਵਿਊ ਆ ਇੱਥੇ ਟਾਪੂ ਤੇ ਆ ਕੇ।
ਦੇਖ ਲਓ ਬੰਦੇ ਬੈਠੇ।
ਤੇ ਗੁਲਸ਼ਨ ਦੱਸੋ ਕੁਛ, ਤੇ ਤੁਸੀਂ ਵੀ ਆਓ ਜ਼ਰੂਰ, ਇੱਥੇ ਆਓ, ਮਜ਼ਾ ਲਓ ਪੂਰਾ, ਬਹੁਤ ਵਧੀਆ ਆ ਇੱਥੇ ਘੁੰਮਣਾ ਫਿਰਨਾ।
Jannat ਬਹੁਤ ਬਹੁਤ ਬਹੁਤ। ਜੇ ਤੁਸੀਂ ਪੀਸ ਚਾਹੁੰਦੇ ਹੋ, ਸ਼ਾਂਤੀ ਚਾਹੁੰਦੇ ਹੋ, ਸਕੂਨ ਚਾਹੁੰਦੇ ਹੋ, ਜ਼ਰੂਰ ਵਿਜ਼ਿਟ ਕਰੋ ਇੱਥੇ ਯਾਰ, ਜ਼ਰੂਰ ਆਓ।
ਹਾਂ ਹਾਂ,
ਮੈਂ ਕਿਹਾ ਐਂਡ ਹੋਈ ਪਈ ਆ ਸਾਰੀ। ਉਹ ਦੀਪੇ ਤੂੰ ਆਹ ਵਾਲਾ ਟਾਪੂ ਕਹਿੰਦਾ ਜਿਹੜਾ ਗੱਭੇ ਆ ਛੋਟਾ ਜਿਹਾ?
ਨਹੀਂ ਮੈਂ ਪਿੱਛੇ ਵਾਲਾ ਕਹਿੰਦਾ ਸੀਗਾ ਯਾਰ। ਦੇਖ ਲਓ ਆਲਾ ਦੁਆਲਾ ਯਾਰ, ਆਪਾਂ ਗੱਭੇ ਆ ਟਾਪੂ, ਉਹ ਸਾਨੂੰ ਛੱਡ ਗਏ ਆ ਹੁਣ। ਆਹ ਦੇਖੋ ਕਿ ਬੋਟ ਜਾਂਦੀ ਸਾਨੂੰ ਛੱਡ ਕੇ।
ਭਾਖੜੇ। ਸੱਜਣ
ਸੱਜਣ ਰਾਜੀ ਹੋ ਜਵੇ ਫੇਰ ਵੀ ਰੌਲਾ ਨਹੀਂ ਪਾਈਦਾ, ਪਾਗਲਾ ਸੱਜਣ ਰਾਜੀ ਹੋ ਜਵੇ
ਵੀ ਉਹ ਰੌਲਾ ਨਹੀਂ ਪਾਈਦਾ ਪਾਗਲਾ, ਸੱਜਣ ਰਾਜ਼ੀ ਹੋ ਜਵੇ ਫੇਰ ਵੀ ਉਹ ਰੌਲਾ ਨਹੀਂ ਪਾਈਦਾ ਪਾਗਲਾ।
ਇਸ਼ਕ ਹੁੰਦਾ ਹੀਰਿਆਂ ਦੇ ਵਾਂਗਰਾ ਜੱਗ ਤੋਂ ਲੁਕਾਈਦਾ।
ਦੇ ਵਰਗਾ ਨੀ ਜੱਗ ਤੋਂ ਲੁਕਾਈਦਾ ਪਾਗਲਾ, ਸੱਜਣ ਰਾਜ਼ੀ ਹੋ ਜਵੇ।
ਖਾਣ ਨੂੰ ਹੀ ਹੈ ਨਹੀਂਗਾ।
ਬਿੱਲੇ ਕੋ ਜਾਣਾ ਫਿਰ।
ਨਹੀਂ, ਬਿੱਲੇ ਕੋ ਨਹੀਂ।
ਕੋ ਭਾਈ ਕੋਈ ਬਿੱਲੇ ਬੁੱਲੇ ਕੋ ਨਹੀਂ ਜਾਣਾ, ਮੈਂ ਯਾਰ ਰਾਤ ਨੂੰ ਪਾਰਟੀ ਤੇ ਜਾਣਾ।
ਕਿਉਂ?
ਉਹ
ਨੋ।
ਨਹੀਂ ਨਹੀਂ ਸ਼ਿਪ ਛੱਡ ਦੇ, ਕੋਈ ਨਹੀਂ, ਕੋਈ ਨਹੀਂ, ਬਿੱਲੇ ਕੋ ਜਾਵਾਂਗੇ, ਬਿੱਲੇ ਕੋ ਜਾਵਾਂਗੇ।
ਜਾਵਾਂਗੇ।
ਲੋਕੀ ਤਾਂ ਮੰਗਾਉਂਦੇ ਅਫਗਾਨ ਤੋਂ ਅਫੀਮ, ਅਸੀਂ ਬੂਟੇ ਅੱਖੀਆਂ ਦੀ ਸਮਾਈਲ ਜਵਾਬ ਦੇ ਗਈ।
ਇੱਧਰ ਆ ਥੋੜਾ ਥੋੜਾ।
ਮੈਂ ਤਾਂ ਐਵੇਂ ਡਰ ਤੇ ਮੈਂ ਆਪੇ ਆ ਕੇ ਜੱਟ ਨੂੰ ਗੁਲਾਬ।
ਆ ਜਾ, ਆ ਜਾ, ਆ ਜਾ, ਇਹ ਇੱਕ।
ਆਹੋ। ਲਓ ਜੀ, ਆਪਾਂ ਇੰਜੋਏ ਬਹੁਤ ਕੀਤਾ ਟਾਪੂ ਤੇ ਆ ਕੇ। ਤੇ ਆਹ ਦੇਖ ਲਓ ਜੀ ਗੁਲਸ਼ਨ, ਕਿੱਦਾਂ ਰਿਹਾ ਤੁਹਾਨੂੰ ਆ ਕੇ, ਵਧੀਆ ਲੱਗਿਆ ਦੱਸੋ? ਓਏ ਨੋ ਓਏ
ਸੀਨੇ ਸੂਣ ਖੁੱਪ ਗਈ ਐਜ ਨੂੰ ਸੀ ਜੱਟ ਓ ਜਰਾਬ ਦੇ ਗਈ।
ਕੌਣ ਡੀਕਦਾ?
ਚਲੋ ਹੁਣ ਆਪਾਂ ਜਾ ਰਹੇ ਹਾਂ ਵਾਪਸ, ਤੇ ਉਹ ਸਾਡੀ ਖੜੀ ਹੈਗੀ ਬੋਟ ਤੇ ਲੈਣ ਆ ਗਈ ਸਾਨੂੰ, ਤੇ ਆਪਾਂ ਫੋਨ ਕਰਤਾ ਸੀ।
ਬਾਬਿਓ, ਹੁਣ ਚੱਲੇ ਆਪਾਂ ਵਾਪਸ, ਆ ਜਾਓ।
ਚਲੋ
ਬਾਬਾ ਜੀ ਆਜੋ।
ਇਹ ਭਾਜੀ ਆ ਸਾਡੇ, ਸਾਨੂੰ ਲੈ ਕੇ ਜਾਣਗੇ।
ਇੱਧਰੋਂ ਇੱਧਰੋਂ ਭਾਈ ਹੁਣੀ ਵੜਨ।
ਚਲੋ ਚਲੋ ਜੀ, ਆਪਾਂ ਜਾ ਰਹੇ ਹੁਣ, ਚੱਲੀਏ ਹੁਣ।
ਬਾਬੇ, ਹੁਣ ਆਪਾਂ ਜਾ ਰਹੇ ਹਾਂ ਤੇ ਬਹੁਤ ਵਧੀਆ ਫਨ ਕੀਤਾ ਆਪਾਂ।
ਬਹੁਤ ਵਧੀਆ ਫਨ ਹੋਇਆ। ਇਹ ਭਾਜੀ ਹੁਣੀ ਸਾਨੂੰ ਲੈ ਕੇ ਆਏ ਆ।
ਭਾਜੀ, ਨਾਮ ਕੀ ਤੁਹਾਡਾ?
ਆਹ ਦੇਖੋ ਟਾਪੂ। ਜਾ ਰਹੇ ਆਪਾਂ। ਆਹ ਦੇਖ ਲਓ ਬੋਟ ਵਿੱਚ ਜਾ ਰਹੇ ਬਾਪਾ।
ਹੈ ਭਾਖੜਾ ਨਹੀਂ ਆ, ਆਪਾਂ ਕਿ Raipur Maidaan.
ਇਹੀ ਆ।
ਨਹੀਂ ਨਹੀਂ ਨਹੀਂ,
ਚਲੋ ਹੁਣ ਆਪਾਂ ਵਾਪਸ ਜਾ ਰਹੇ ਹਾਂ ਤੇ ਦੱਸ ਦਿਓ।
We are going back to. So guys, ਆਪਾਂ ਹੁਣ ਆ ਗਏ ਹਾਂ ਵਾਪਸ। ਬੋਟਿੰਗ ਬਹੁਤ ਘੈਂਟ ਰਹੀ ਆ। ਆਪਾਂ ਦੋ ਵਾਰੀ ਬੋਟਿੰਗ ਕੀਤੀ ਆ, ਇੱਕ ਵਾਰੀ ਫਾਸਟ ਸਪੀਡ, ਇੱਕ ਵਾਰੀ ਸਲੋ ਵਨ। ਤੇ ਉਹ ਤੋਂ ਬਾਅਦ ਹੁਣ ਆਪਾਂ ਆਪਣਾ ਬਲੌਗ ਐਂਡ ਹੁੰਦਾ ਆ।
ਛੁੱਟੀ
ਜੇ ਵਧੀਆ ਲੱਗਿਆ ਤਾਂ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ
ਸਬਸਕ੍ਰਾਈਬ ਕਰਿਓ,
ਸਬਸਕ੍ਰਾਈਬ ਕਰਿਓ,
ਤੇ ਬੈਲ ਆਈਕਨ ਵਾਲੀ ਘੰਟੀ ਦਬਾ
ਬਜਾ।
ਦਬਾ ਦਿਓ।
ਦਿਓ। Okay, bye.
Take care.